ਅੱਜ ਜੋ ਬੰਦੀ ਛੋੜ ਦਿਵਸ ਦੀਵਾਲੀ ਦਾ ਤਿਉਹਾਰ ਹੈ, ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਹਾਜ਼ਰੀਆਂ ਭਰ ਰਹੀਆਂ ਨੇ ਗੁਰੂ ਸਾਹਿਬ ਜੀ ਦੇ ਦਰ ਤੇ।
ਨਤਮਸਤਕ ਹੋਣਗੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸਤਿਗੁਰਾਂ ਦੇ ਆਸ਼ੀਰਵਾਦ ਲੈਂਦੇ ਹੋਏ ਆਪਣੀ ਜ਼ਿੰਦਗੀ ਨੂੰ ਰੁਸ਼ਨਾਉਣ ਦੀ ਕੋਸ਼ਿਸ਼ ਕਰਨਗੀਆਂ।
ਪੂਰੀ ਦੁਨੀਆ ਜਿੱਥੇ ਅੱਜ ਦੀਵਾਲੀ ਦੇ ਪਰਬ ਨੂੰ ਬੜੇ ਚਾਵਾਂ ਨਾਲ ਮਨਾ ਰਹੀ ਹੈ, ਉੱਥੇ ਹੀ ਸਮੁੱਚਾ ਸਿੱਖ ਜਗਤ ਇਸ ਪਰਬ ਨੂੰ ਬੰਦੀ ਛੋੜ ਦਿਵਸ ਵਜੋਂ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਿਹਾ ਹੈ। ਇਸ ਪਰਬ ਤੇ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਵੱਲੋਂ ਗਵਾਲੀਅਰ ਦੇ ਕਿਲੇ ਚੋਂ ਛੁਡਵਾਏ ਗਏ 52 ਹਿੰਦੂ ਰਾਜਿਆਂ ਨੂੰ ਲੈ ਕੇ ਸ੍ਰੀ ਹਰਿਮੰਦਰ ਸਾਹਿਬ ਪੁੱਜੇ ਸਨ। ਉਹਨਾਂ ਦੀ ਆਮਦ ਦੀ ਖੁਸ਼ੀ ਵਿੱਚ ਸ਼ਹਿਰ ਵਾਸੀਆਂ ਵੱਲੋਂ ਕੀਤੀ ਗਈ ਦੀਪਮਾਲਾ ਦਾ ਪ੍ਰਤੀਕ ਹੋਣ ਕਰਕੇ ਕੌਮ ਇਸ ਦਿਹਾੜੇ ਨੂੰ ਬੰਦੀ ਛੋੜ ਦਿਵਸ ਵਜੋਂ ਮਨਾਉਂਦੀ ਆ ਰਹੀ ਹੈ। ਪਹਿਲਾਂ ਦੇਖੋ ਕੁਝ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪਾਵਨ ਦਿਹਾੜੇ ਤੇ ਦੀਪਾਵਲੀ ਦੇ ਉੱਤੇ ਬੰਦੀ ਛੋੜ ਦਿਵਸ ਜਿਹੜਾ ਕਿਹਾ ਜਾਂਦਾ ਹੈ, ਛੇਵੇਂ ਪਾਤਸ਼ਾਹ ਛੇਵੇਂ ਧੰਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਸਮੇਤ ਰਿਹਾਅ ਹੋ ਕਰਕੇ ਇੱਥੇ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਣਾ ਕੀਤਾ ਤੇ ਜਿਹਦੀ ਖੁਸ਼ੀ ਵਿੱਚ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਦੀ ਪ੍ਰੇਰਣਾ ਤੇ ਸਾਰੇ ਸ਼ਹਿਰ ਵਾਸੀ ਨੇ ਦੀਪਮਾਲਾ ਕੀਤੀ। ਉੱਥੇ ਨਾਲ ਹੀ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਦੇ ਪਾਵਨ ਬੋਲ ਹਨ, ਜਿਹਦਾ ਮਤਲਬ ਹੈ ਦੀਵਾਲੀ ਦੀ ਰਾਤ ਨੂੰ ਅਸੀਂ ਦੀਵੇ ਜਗਾਉਂਦੇ ਹਾਂ, ਉੱਥੇ ਅਸੀਂ ਅੰਦਰ ਵੀ ਆਪਣਾ ਦੀਵਾ ਜਗਾਉਣਾ ਨਾਮ ਬਾਣੀ ਦੇ ਨਾਲ, ਨਾਮ ਜਪ ਜਪ ਕੇ, ਤਾਂ ਕਿ ਅੰਦਰ ਐਨਲਾਈਟਨਮੈਂਟ ਹੋ ਜਾਏਗੀ ਤੇ ਕੋਈ ਬਿਮਾਰੀ ਆਲੇ ਦੁਆਲੇ ਰਹੇਗੀ ਨਹੀਂ, ਨਾ ਹੀ ਕੋਈ ਕਰੋਨਾ ਰਹੇਗਾ, ਕੁਛ ਵੀ ਨਹੀਂ ਰਹੇਗਾ, ਕਿਉਂਕਿ ਇਹਦੇ ਤੁਹਾਡੀ ਇਮਿਊਨਿਟੀ ਵੀ ਵੱਧ ਜਾਂਦੀ ਹੈ ਤੇ ਸਦਾ ਬਹਾਰ ਬੰਦਾ ਰਹਿੰਦਾ, ਚੜ੍ਹਦੀ ਕਲਾ 'ਚ ਰਹਿੰਦਾ ਹੈ। ਤੇ ਸਤਿਗੁਰ ਰਹਿਮਤ ਕਰਨ, ਪ੍ਰਭ ਕੀ ਸਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਜਿਹੜਾ ਵੀ ਪ੍ਰਭੂ ਦੀ ਸ਼ਰਨ 'ਚ ਆ ਗਿਆ ਉਹਦੇ ਸਾਰੇ ਦੁੱਖ ਖਤਮ ਹੋ ਜਾਂਦੇ ਹਨ। ਇਸ ਭਾਵਨਾ ਦੇ ਨਾਲ ਲੈ ਕੇ ਦਾਸ ਸਾਰਿਆਂ ਨੂੰ ਇਸ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀਆਂ ਕੁ ਸੰਗਤਾਂ ਦੀ ਆਮਦਨ ਹੋਈ ਹੈ?
ਅੱਜ ਹੋਏਗੀ ਜੀ, ਕਾਫੀ ਹੋਏਗੀ ਸੰਗਤ। ਹਲੇ ਸਵੇਰ ਦਾ ਟਾਈਮ ਹੈ, ਕੁਝ ਖਰੀਦੋ ਫਰੋਖਤ ਲੱਗੇ ਨੇ, ਕੁਝ ਆਉਣਾ ਸ਼ੁਰੂ ਹੋ ਰਹੇ ਨੇ ਤੇ ਕਾਫੀ ਸੰਗਤਾਂ ਦਾ ਅੱਜ ਨਤਮਸਤਕ ਹੋਣਗੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸਤਿਗੁਰਾਂ ਦੇ ਆਸ਼ੀਰਵਾਦ ਲੈਂਦੇ ਹੋਏ ਆਪਣੀ ਜ਼ਿੰਦਗੀ ਨੂੰ ਰੁਸ਼ਨਾਉਣ ਦੀ ਕੋਸ਼ਿਸ਼ ਕਰਨਗੀਆਂ ਜੀ।
ਤੇ ਜਿਹੜੀ ਰਾਤੀ ਆਤਿਸ਼ਬਾਜ਼ੀ ਹੋਣੀ, ਦੀਪਮਾਲਾ ਹੋਣੀ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਵੀ ਆਤਿਸ਼ਬਾਜ਼ੀ ਚੱਲੇਗੀ ਜਿਹੜੀ ਹਰ ਸਾਲ ਚੱਲਦੀ ਹੈ, ਤੇ ਉਸੇ ਤਰ੍ਹਾਂ ਸੰਗਤਾਂ ਦਾ ਇਕੱਠ ਸਮੂਹ ਹੋਏਗਾ ਤਾਂ ਕਿ ਲੋਕੀ ਉਸ ਨੂੰ ਦੇਖ ਕਰਕੇ ਜਿੱਥੇ ਉਹਨਾਂ ਨੇ ਆਕਾਸ਼ 'ਚ ਦੇਖਣਾ ਆਤਿਸ਼ਬਾਜ਼ੀ ਚੱਲ ਰਹੀ ਹੈ, ਉੱਥੇ ਨਾਲ ਹੀ ਅੰਦਰ ਦੀ ਭਾਵਨਾ ਜਿਹੜੇ ਕਿ ਸਟੇਜ ਵਾਲੇ ਬੰਦੇ ਹੋਣਗੇ ਉਹ ਸਮਝ ਸਕਦੇ ਨੇ, ਜਦੋਂ ਬੰਦਾ ਨਾਮ ਜਪਦਾ ਤੇ ਅੰਦਰ ਕਿਤਨੀਆਂ ਹੀ ਆਤਿਸ਼ਬਾਜ਼ੀਆਂ ਚੱਲਦੀਆਂ ਨੇ, ਜਿਹੜਾ ਬੰਦਾ ਦੇਖ ਦੇਖ ਕੇ ਹੈਰਾਨ ਤਾਂ ਇਸੇ ਕਰਕੇ ਕਹਿੰਦੇ ਹਨ ਪ੍ਰਭੂ ਨੂੰ ਕਿ ਉਹ ਬੜਾ ਨਿਤ ਨਵਾਂ ਸਾਹਿਬ ਮੇਰਾ ਨਿਤ ਨਵਾਂ ਸਦਾ ਸਦਾ ਦਾਤਾਰ, ਉਹ ਰੋਜ਼ਾਨਾ ਹੀ ਨਵਾਂ ਹੈ, ਕਿਉਂਕਿ ਜਿਉਂ-ਜਿਉਂ ਤੁਸੀਂ ਨਾਮ ਜਪਦੇ ਹੋ ਤੁਸੀਂ ਨਵੇਂ ਦੇ ਨਵੇਂ ਹੋਈ ਜਾਂਦੇ ਹੋ, ਫਰੈਸ਼ ਹੋ ਜਾਂਦੇ ਹੋ। ਇਸੇ ਕਰਕੇ ਕਿਹਾ ਜਾਂਦਾ ਹੈ ਖਾਲਸਾ ਧਰਮ 'ਚ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦਿਨ ਸ਼੍ਰੀ ਹਰਿਮੰਦਰ ਸਾਹਿਬ ਤੇ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਤੇ ਗੁਰੂ ਘਰ ਮੱਥਾ ਟੇਕ ਆਪਣਾ ਜੀਵਨ ਸਫਲ ਬਣਾਉਂਦੇ ਨੇ। ਦੇਰ ਸ਼ਾਮ ਹੋਣ ਵਾਲੀ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਵਾਲਾ ਹੁੰਦਾ ਹੈ। ਕੀ ਕਿਹਾ ਇਸ ਮੌਕੇ ਸਿੱਖ ਸੰਗਤ ਨੇ, ਆਓ ਦੇਖਦੇ ਹਾਂ।
ਦਾਸ ਦਾ ਨਾਮ ਭਾਈ ਸੁਖਜੀਤ ਸਿੰਘ ਜੀ ਖਾਲਸਾ।
ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਇਸ ਪ੍ਰੋਗਰਾਮ?
ਅੱਜ ਜੋ ਬੰਦੀ ਛੋੜ ਦਿਵਸ ਦੀਵਾਲੀ ਦਾ ਤਿਉਹਾਰ ਹੈ, ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਹਾਜ਼ਰੀਆਂ ਭਰ ਰਹੀਆਂ ਨੇ ਗੁਰੂ ਸਾਹਿਬ ਜੀ ਦੇ ਦਰ ਤੇ। ਤੇ ਹਜੇ ਤਾਂ ਚਲੋ ਸਵੇਰ ਦਾ ਵੇਲਾ, ਸੰਗਤ ਘੱਟ ਹੀ ਆਈ ਹੈ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ। ਹੋਰ ਮਤਲਬ ਕਿ ਰਾਤ ਦੇ ਜਿਹੜੇ ਦ੍ਰਿਸ਼ ਆ, ਜਿਹਨੂੰ ਕਹਿ ਸਕਦੇ ਆ ਅੰਮ੍ਰਿਤਸਰ ਪ੍ਰਸਿੱਧ ਮੰਨੀ ਜਾਂਦੀ ਹੈ ਦੀਵਾਲੀ ਦਾ ਤਿਉਹਾਰ, ਜਿਹਨੂੰ ਕਹਿੰਦੇ ਆ ਦਾਲ ਰੋਟੀ ਘਰ ਦੀ ਦੀਵਾਲੀ ਅੰਮ੍ਰਿਤਸਰ ਦੀ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦਿਵਸ ਹੈ ਅੱਜ। ਤੇ ਜੋ ਇਤਿਹਾਸ ਦੇ ਮੁਤਾਬਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ 52 ਰਾਜਿਆਂ ਨੂੰ, ਰਾਜਪੂਤ ਰਾਜਿਆਂ ਨੂੰ ਛੁਡਾ ਕੇ ਗਵਾਲੀਅਰ ਦੇ ਕਿਲ੍ਹੇ ਉਹਨਾਂ ਨੂੰ ਰਾਜੇ ਨੂੰ ਮਤਲਬ ਮੁਕਤੀ ਦਵਾ ਕੇ ਅੰਮ੍ਰਿਤਸਰ ਪਹੁੰਚੇ, ਬੰਦ ਖਲਾਸੀ ਕੀਤੀ ਉਹਨਾਂ ਦੀ। ਤੇ ਅੰਮ੍ਰਿਤਸਰ ਪਹੁੰਚ ਦੀ ਬਾਬਾ ਬੁੱਢਾ ਸਾਹਿਬ ਜੀ ਦੀ ਅਗਵਾਈ ਹੇਠ ਦੀਪਮਾਲਾ ਕੀਤੀ ਹੈ ਘਰਾਂ ਘਰਾਂ 'ਚ ਤੇ ਅੰਮ੍ਰਿਤਸਰ ਦੇ ਵਿੱਚ ਜੋ ਦੀਵੇ ਜਗਾਏ ਔਰ ਆਤਿਸ਼ਬਾਜ਼ੀ ਕੀਤੀ। ਤੇ ਸਤਿਗੁਰਾਂ ਦਾ ਬੰਦੀ ਛੋੜ ਦਿਵਸ ਦੀਆਂ ਸੰਗਤਾਂ ਨੂੰ ਬੇਅੰਤ ਬੇਅੰਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।